ਖਾਲਿਸਤਾਨ ਵਾਲੇ ਬਿਆਨ ਨੂੰ ਲੈ ਕੇ ਸਿਮਰਨਜੀਤ ਸਿੰਘ ਮਾਨ ਨੇ ਅੰਮ੍ਰਿਤਪਾਲ ਦੇ ਉੱਤੇ ਕੁਝ ਸਵਾਲ ਉਠਾਏ ਨੇ ਤੇ ਜਿਸ ਨੂੰ ਲੈ ਕੇ ਦੱਸ ਦਈਏ ਕਿ ਖਾਲਿਸਤਾਨ ਨੂੰ ਲੈ ਕੇ ਜਿਹੜੀ ਮੰਗ ਕੀਤੀ ਜਾ ਰਹੀ ਹੈ, ਉਸ ਦੇ ਉੱਤੇ ਸਿਮਰਨਜੀਤ ਸਿੰਘ ਮਾਨ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਕਿਹਾ ਗਿਆ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੇ ਸ਼ਹਾਦਤ ਦੇਣ ਤੋਂ ਪਹਿਲੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੀਰੀ ਪੀਰੀ ਦੇ ਮਹਾਨ ਸਥਾਨ ਤੋਂ ਕੌਮ ਨਾਲ ਇਹ ਬਚਨ ਕੀਤੇ ਸਨ ਤੇ ਜਿਸ ਦਿਨ ਹਿੰਦ ਫੌਜ ਸ਼੍ਰੀ ਦਰਬਾਰ ਸਾਹਿਬ ਉੱਤੇ ਚੜ੍ਹ ਕੇ ਆ ਜਾਵੇਗੀ ਤਾਂ ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਜਾਵੇਗੀ, ਕਿਉਂਕਿ ਦਸਵੇਂ ਪਾਤਸ਼ਾਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਨੇ ਇਨ ਗਰੀਬ ਸਿੱਖਨ ਕੋ ਦੇਊ ਪਾਤਸ਼ਾਹੀ ਦੇ ਅਰਥ ਭਰਪੂਰ ਬਚਨ ਉਚਾਰ ਕੇ ਸਾਨੂੰ ਸਦਾ ਹਰ ਸਮੇਂ ਆਜ਼ਾਦ ਰਹਿਣ ਤੇ ਵਿਚਰਨ ਦੇ ਹੁਕਮ ਕੀਤੇ ਹਨ। ਅਸੀਂ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਵੱਲੋਂ ਸਿੱਖ ਮਿੱਥੇ ਕੌਮੀ ਨਿਸ਼ਾਨੇ ਦੇ ਲਈ ਜਿਹੜਾ ਕਿ ਬੀਤੇ 40 ਸਾਲਾਂ ਤੋਂ ਦ੍ਰਿੜਤਾ ਪੂਰਵਕ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਜਥੇਦਾਰੀ ਦੇ ਰਾਹੀਂ ਕੌਮੀ ਸੰਘਰਸ਼ ਕਰਦੇ ਆ ਤੇ ਉੱਥੇ ਹੀ ਇਸ ਦੌਰਾਨ ਪਾਰਟੀ ਤੇ ਦਾਸ ਨੂੰ ਬਹੁਤ ਵੱਡੇ ਤੇ ਕਰੜੇ ਇਮਤਿਹਾਨਾਂ ਅਤੇ ਜਬਰਾਂ ਦੇ ਵਿੱਚੋਂ ਲੰਘਣਾ ਪਿਆ ਤੇ ਜਲਾਲਤ ਵੀ ਸਹਿਣੀ ਪਈ, ਪਰ ਅਸੀਂ ਆਪਣੇ ਨਿਸ਼ਾਨੇ ਤੋਂ ਨਾ ਪਹਿਲਾਂ ਥਿੜਕੇ ਆ ਤੇ ਨਾ ਹੀ ਆਉਣ ਵਾਲੇ ਸਮੇਂ ਦੇ ਵਿੱਚ ਥਿੜਕਾਂਗੇ, ਕਿਉਂਕਿ ਅਸੀਂ ਖਾਲਿਸਤਾਨੀਆਂ ਦੀ ਗਿਣਤੀ ਲੱਖਾਂ ਕਰੋੜਾਂ ਦੇ ਵਿੱਚ ਕਰਨ ਹਿੱਤ ਹੀ ਪੰਜਾਬ ਹਰਿਆਣਾ ਹਾਈ ਕੋਰਟ ਅਤੇ ਸੁਪਰੀਮ ਕੋਰਟ ਇੰਡੀਆ ਦੇ ਵਿੱਚ ਕੇਸ ਲੜਦੇ ਹੋਏ ਖਾਲਿਸਤਾਨ ਦੀ ਗੱਲ ਕਰਨ, ਤਕਰੀਰਾਂ ਕਰਨ, ਸਮੱਗਰੀ ਜਿਹੜਾ ਕਿ ਪ੍ਰਕਾਸ਼ਿਤ ਕਰਕੇ ਵੰਡਣ ਦਾ ਸਿੱਖ ਕੌਮ ਨੂੰ ਕਾਨੂੰਨੀ ਹੱਕ ਦਿਵਾਉਣ ਦੀ ਜ਼ਿੰਮੇਵਾਰੀ ਨਿਭਾਈ ਹੈ ਤੇ ਇਸ ਲਈ ਹੀ ਅਸੀਂ ਅੱਜ ਜਨਤਕ ਤੌਰ ਤੇ ਪੂਰਨ ਆਜ਼ਾਦੀ ਨਾਲ ਖਾਲਿਸਤਾਨ ਦੀ ਗੱਲ ਕਰ ਰਹੇ ਹਾਂ। ਪਰ ਦੁੱਖ ਅਤੇ ਅਫਸੋਸ ਹੈ ਕਿ ਅੱਜ ਪੰਜਾਬ ਦੇ ਵਿੱਚ ਖਾਲਸਾ ਪੰਥ ਦੇ ਵਿਹੜੇ ਦੇ ਵਿੱਚੋਂ ਜਿੱਤ ਕੇ ਗਏ ਸਰਦਾਰ ਸਰਬਜੀਤ ਸਿੰਘ ਅਤੇ ਸਰਦਾਰ ਅੰਮ੍ਰਿਤਪਾਲ ਸਿੰਘ ਦੇ ਸਤਿਕਾਰਯੋਗ ਮਾਤਾ ਜੀ ਉਹਨਾਂ ਦੀ ਡਿਬਰੂਗੜ੍ਹ ਜੇਲ੍ਹ ਬੰਦੀ ਹੋਣ ਉਪਰੰਤ ਕਰਤਾ ਧਰਤਾ ਹਨ ਤੇ ਉਹ ਕਹਿ ਕੇ ਕਿ ਸਾਡਾ ਖਾਲਿਸਤਾਨ ਨਾਲ ਕੋਈ ਸੰਬੰਧ ਨਹੀਂ। ਇਹਨਾਂ ਦੀ ਇਸੇ ਵਿਸ਼ੇ ਦੇ ਉੱਤੇ ਕੀ ਪਾਲਿਸੀ ਆ ਤੇ ਇਸ ਦੀ ਜਾਣਕਾਰੀ ਤਾਂ ਉਹ ਖੁਦ ਹੀ ਦੇ ਸਕਦੇ ਨੇ, ਪਰ ਅਸੀਂ ਜਿਸ ਮਕਸਦ ਦੇ ਲਈ 40 ਸਾਲਾਂ ਤੋਂ ਸੰਘਰਸ਼ ਕਰਦੇ ਆ ਰਹੇ ਹਾਂ ਤੇ ਜਿਸ ਲਈ ਬਹੁਤ ਵੱਡੇ ਕੌਮੀ, ਸਮਾਜਿਕ, ਮਾਲੀ ਅਤੇ ਜਾਨੀ ਨੁਕਸਾਨ ਤੇ ਸ਼ਹਾਦਤ ਵੀ ਹੋਈਆਂ ਨੇ, ਉਸ ਉਪਰੰਤ ਜੇਕਰ ਅਸੀਂ ਆਪਣੇ ਮਿਸ਼ਨ ਦੀ ਪ੍ਰਾਪਤੀ ਦੇ ਵਿੱਚ ਕੁਤਾਹੀ ਕਰਾਂਗੇ ਤਾਂ ਅਸੀਂ ਕੌਮ ਦੇ ਦੋਸ਼ੀ ਤਾਂ ਹੋਵਾਂਗੇ ਹੀ, ਲੇਕਿਨ ਆਪਣੀ ਆਤਮਾ ਦੇ ਵੀ ਵੱਡੇ ਦੋਸ਼ੀ ਬਣਨ ਤੋਂ ਨਹੀਂ ਬਚ ਸਕਾਂਗੇ। ਇਸ ਲਈ ਸਾਡੇ ਦੇ ਵੱਲੋਂ ਬੀਤੇ ਸਮੇਂ ਅੱਜ ਵੀ ਖਾਲਿਸਤਾਨ ਦੇ ਮਿਸ਼ਨ ਦੇ ਲਈ ਜਾਰੀ ਕੀਤੀ ਗਈ ਜੰਗ ਹੈ ਤੇ ਨਿਰੰਤਰ ਜਾਰੀ ਰਹੇਗੀ ਅਤੇ ਅਸੀਂ ਨਿਸ਼ਾਨੇ ਦੀ ਪ੍ਰਾਪਤੀ ਤੱਕ ਸੰਘਰਸ਼ ਕਰਾਂਗੇ। ਜਦੋਂ ਇਸ ਗੱਲ ਨੂੰ ਲੈ ਕੇ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇਹ ਪੋਸਟ ਪਾਈ ਗਈ ਹੈ ਤੇ ਜਿਸ ਨੂੰ ਲੈ ਕੇ ਖਾਲਿਸਤਾਨੀ ਜਿਹੜਾ ਕਿ ਬਿਆਨ ਉਹਨਾਂ ਦੀ ਮਾਤਾ ਦੇ ਵੱਲੋਂ ਦਿੱਤਾ ਗਿਆ ਸੀ ਤੇ ਉਹਨਾਂ ਦਾ ਕਹਿਣਾ ਸੀ ਕਿ ਮੇਰਾ ਪੁੱਤ ਕੋਈ ਖਾਲਿਸਤਾਨ ਨਹੀਂ ਹੈ ਤੇ ਖਾਲਿਸਤਾਨੀ ਨਾ ਹੋਣ ਕਾਰਨ ਉਹਨਾਂ ਨੂੰ ਰਿਹਾ ਕੀਤਾ ਜਾਵੇ। ਤੇ ਬੀਤੇ ਦਿਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜਾ ਕਿ ਸਹੁੰ ਚੁੱਕਣ ਸਮਾਗਮ ਦੇ ਵਿੱਚ ਪਹੁੰਚੇ ਤੇ ਜਿਸ ਤੋਂ ਬਾਅਦ ਆਪਣੀਆਂ ਰਸਮਾਂ ਜਿਹੜੀਆਂ ਕਿ ਦਿੱਲੀ ਦੇ ਵਿੱਚ ਰਹਿ ਕੇ ਪੂਰੀਆਂ ਕੀਤੀਆਂ ਤੇ ਉਹਨਾਂ ਦੇ ਮਾਤਾ ਦਾ ਬਿਆਨ ਜਿਹੜਾ ਕਿ ਕਾਫੀ ਵਾਇਰਲ ਹੋਇਆ, ਉਹਨਾਂ ਦੇ ਵੱਲੋਂ ਸਪਸ਼ਟੀਕਰਨ ਵੀ ਦਿੱਤਾ ਗਿਆ ਤੇ ਹੁਣ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਯਾਨੀ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਸਵਾਲ ਉਠਾਏ ਜਾ ਰਹੇ ਨੇ।